ਸਤਿ ਸ਼੍ਰੀ ਅਕਾਲ ਜੀ। Happy garments, ਮੇਨ ਬਾਜ਼ਾਰ Makhu, ਜਿਨ੍ਹਾਂ ਤੇ ਬਹੁਤ ਵਧੀਆ ਸਟਾਕ ਆਇਆ ਜੀ, ਸਿਰਫ ਸੌ ਰੁਪਏ ਪੀਸ। ਆਹ ਦੇਖੋ ਕਿੰਨੇ ਪਿਆਰੇ ਪਿਆਰੇ ਪੀਸ ਨੇ, ਧਮਾਕੇ ਪੈ ਗਏ ਧਮਾਕੇ, ਸੌ ਰੁਪਏ ਪੀਸ। ਕੱਲਾ ਇੱਕੋ ਇੱਕ ਸ਼ਾਪ Happy garments, near Gurdwara Singh Sabha, main ਬਾਜ਼ਾਰ Makhu. ਬਾਬਾ ਜੀ, ਬਾਬੇ ਜੀ ਦੀ ਹੱਟੀ ਪੁੱਛ ਕੇ ਆ ਜਾਓ, Happy garments. ਬਸ ਛੇਤੀ ਛੇਤੀ, ਵੀਡੀਓ ਬਹੁਤ ਛੋਟੀ ਜਿਹੀ ਅਸੀਂ ਬਣਾਉਣੀ ਆ, ਛੇਤੀ ਛੇਤੀ ਤੁਸੀਂ ਮਾਲ ਦੇਖੋ, ਸਟਾਕ ਦੇਖੋ। ਇਹਦੇ ਨਾਲ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਆਈਆਂ ਹੋਈਆਂ, ਦੇਖੋ, ਆਓ ਵਿਜ਼ਿਟ ਕਰੋ। ਰੇਟ ਸਿਰਫ ਸੌ ਰੁਪਏ ਪੀਸ, ਸੌ ਰੁਪਏ ਪੀਸ, ਸੌ ਰੁਪਏ ਪੀਸ। ਸਾਡੇ ਕੋਲ ਮਾਲ ਸਟਾਕ ਬਹੁਤ ਆਇਆ ਪਿਆ ਜਿੰਨਾ, ਆਓ ਵਿਜ਼ਿਟ ਕਰੋ। ਕੋਟੀਆਂ ਸੁਣ ਕੇ ਹੈਰਾਨ ਹੋਵੋਗੇ, ਸੌ ਰੁਪਏ ਪੀਸ ਇੱਕੋ, ਕੋਈ ਪੰਜ ਸੌ ਨਹੀਂ, ਕੋਈ ਚਾਰ ਸੌ ਨਹੀਂ, ਕੋਈ ਸੱਤ ਸੌ ਨਹੀਂ, ਕੋਈ ਅੱਠ ਸੌ ਨਹੀਂ, ਸਿਰਫ ਸੌ ਰੁਪਏ ਪੀਸ, ਸੌ ਰੁਪਏ ਪੀਸ ਆ ਗਿਆ ਜੀ। ਆਹ ਦੇਖੋ ਕਿੰਨੀ ਪਿਆਰਾ ਪੀਸ ਹੈ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਪੀਸ ਹੈ। ਰੇਟ ਸਿਰਫ ਸੌ ਰੁਪਈਆ, ਸੌ ਰੁਪਈਏ ਦਾ ਪੀਸ ਤੁਹਾਨੂੰ ਮਿਲੇਗਾ। Happy garments, ਮੇਨ ਬਾਜ਼ਾਰ, ਨੀਅਰ ਗੁਰਦੁਆਰਾ ਸਿੰਘ ਸਭਾ Makhu. ਪਹੁੰਚੋ, ਵਿਜ਼ਿਟ ਕਰੋ, ਮੌਕੇ ਦਾ ਲਾਭ ਉਠਾਓ। ਇਹ ਰੇਟ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ। ਕੋਈ ਪੰਜ ਸੌ ਦੀ ਕੋਟੀ ਨਹੀਂ, ਕੋਈ ਸੱਤ ਸੌ ਦੀ ਨਹੀਂ, ਕੋਈ ਹਜ਼ਾਰ ਦੀ ਨਹੀਂ, ਸੌ ਰੁਪਈਏ, ਸੌ ਰੁਪਈਏ ਪੀਸ ਤੁਹਾਨੂੰ ਮਿਲੇਗਾ। ਆਓ ਵਿਜ਼ਿਟ ਕਰੋ ਤੇ ਮੌਕੇ ਦਾ ਲਾਭ ਲਓ। Happy garments, near Gurdwara Singh Sabha, main ਬਾਜ਼ਾਰ Makhu.